ਸਕੂਲ ਸਿੱਖਿਆ ਵਿਭਾਗ ਨੇ ਅਕਾਦਮਿਕ ਸਾਲ 2024-25 ਵਾਸਤੇ ਸੂਬੇ 'ਚ ਪਹਿਲੀ ਤੋਂ 8ਵੀਂ ਜਮਾਤ 'ਚ ਪੜ੍ਹਦੇ 14 ਲੱਖ 478 ਮੁੰਡੇ ਕੁੜੀਆਂ ਨੂੰ ਮੁਫਤ ਵਰਦੀਆਂ ਮੁਹੱਈਆ ਕਰਵਾਉਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਹਰੇਕ ਵਿਦਿਆਰਥੀ ਦੀ ਵਰਦੀ ਖਰੀਦਣ ਵਾਸਤੇ 600 ਰੁਪਏ ਖਰਚਣ ਦਾ ਟੀਚਾ ਰੱਖਿਆ ਗਿਆ ਹੈ। ਇਸ ਰਕਮ ਨਾਲ ਪ੍ਰਤੀ ਸਿੱਖ ਲੜਕੇ ਲਈ ਪੈਂਟ, ਕਮੀਜ਼ ਅਤੇ ਪਟਕਾ, ਜਦੋਂ ਕਿ ਬਾਕੀ ਲੜਕੀਆਂ ਲਈ ਪਟਕੇ ਦੀ ਥਾਂ ਟੋਪੀਆਂ ਦਿੱਤੀਆਂ ਜਾਣਗੀਆਂ। ਪ੍ਰਾਇਮਰੀ ਜਮਾਤਾਂ ਵਿੱਚ ਪੜ੍ਹਦੀਆਂ ਲੜਕੀਆਂ ਪੈਂਟ, ਕਮੀਜ਼ ਜਾਂ ਸਲਵਾਰ ਸੂਟ ਤੇ ਦੁਪੱਟਾ, ਜਦੋਂ ਕਿ ਬਾਕੀ ਜਮਾਤਾਂ ਵਿੱਚ ਕੁੜੀਆਂ ਸਲਵਾਰ ਸੂਟ ਅਤੇ ਦੁਪੱਟੇ 'ਚ ਸਕੂਲ ਆਉਣਗੀਆਂ। ਇਹਨਾਂ ਤੋਂ ਇਲਾਵਾ ਤੈਅ ਕੀਤੇ ਵਿਦਿਆਰਥੀਆਂ ਨੂੰ ਬੂਟ, ਜਰਾਬਾਂ ਅਤੇ ਸਵੈਟਰ ਦਾ ਇੱਕ ਇੱਕ ਜੋੜਾ ਵੀ ਪ੍ਰਦਾਨ ਕੀਤਾ ਜਾਵੇਗਾ। ਪ੍ਰਤੀ ਵਿਦਿਆਰਥੀ ਇਹ ਪੈਸਾ ਕਾਫੀ ਰਹੇਗਾ ਜਾਂ ਨਹੀਂ, ਪਰ ਕੇਂਦਰ ਸਰਕਾਰ ਨੇ ਇੰਨਾ ਹੀ ਰਕਮ ਵਿੱਚ ਢੰਗ ਸਾਰਨ ਦੀ ਹਦਾਇਤ ਕੀਤੀ ਹੈ। ਇਸ ਕੰਮ ਵਾਸਤੇ ਸਾਰੇ ਜ਼ਿਲ੍ਹਿਆਂ ਦੇ ਸਿੱਖਿਆ ਅਫਸਰਾਂ ਨੂੰ 84 ਕਰੋੜ 2 ਲੱਖ 87 ਹਜ਼ਾਰ ਰੁਪਏ ਦੀ ਗ੍ਰਾਂਟ ਜਾਰੀ ਕਰ ਦਿੱਤੀ ਗਈ ਹੈ। ਇਸ ਰਕਮ ਨਾਲ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਹਰੇਕ ਜਾਤੀ ਨਾਲ ਸੰਬੰਧਿਤ ਕੁੜੀਆਂ ਤੇ ਸਿਰਫ ਐਸਸੀ, ਐਸਟੀ, ਬੀਪੀਐਲ ਮੁੰਡਿਆਂ ਨੂੰ ਵਰਦੀਆਂ ਮਿਲਣਗੀਆਂ। ਵੇਰਵਿਆਂ ਮੁਤਾਬਕ ਵਰਦੀ ਸਕੀਮ ਤਹਿਤ ਹਰੇਕ ਵਰਗ ਦੀਆਂ 7,42,700 ਕੁੜੀਆਂ ਨੂੰ ਵਰਦੀਆਂ ਮੁਫਤ ਮਿਲਣਗੀਆਂ। ਇਸੇ ਤਰ੍ਹਾਂ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ 4,83,918, ਜਦੋਂ ਕਿ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ ਪਰਿਵਾਰਾਂ ਦੇ ਕੁੱਲ 1,73,660 ਮੁੰਡਿਆਂ ਨੂੰ ਮੁਫਤ ਵਰਦੀ ਸਕੀਮ ਦਾ ਹਿੱਸਾ ਬਣਾਇਆ ਗਿਆ ਹੈ।